ਇੱਕ ਨਾ ਆਹ ਬੰਦਾ ਏ, ਚੌਵੀ ਘੰਟੇ ਖੇਤਾਂ ਵਿੱਚ ਵੀਡੀਓ ਬਣਾਉਂਦਾ ਰਹਿੰਦਾ। ਮਾੜੀ ਮੋਟੀ ਸ਼ਰਮ ਕਰ ਲਾ, ਹੱਥ ਪੈਰ ਦਿੱਤੇ ਰੱਬ ਨੇ, ਕੋਈ ਵਧੀਆ ਕੰਮ ਕਰ, ਮਿਹਨਤ ਕਰ। ਕੀ ਗੰਦ ਪਾਇਆ ਤੂੰ ਨੈੱਟ ਤੇ? ਚੌਵੀ ਘੰਟੇ ਜਨਾਨੀ ਨੂੰ ਦਿਖਾਉਂਦਾ ਰਹਿੰਦਾ ਏ। ਕੀ ਜਲੂਸ ਕੱਢਿਆ ਇਹਨਾਂ ਨੇ, ਤੁਸੀਂ ਆਪ ਹੀ ਦੇਖ ਲਓ। ਇਹ ਨੂਰ ਦੀ ਮੰਮੀ ਟੂ ਬਣਾਈ ਫਿਰਦਾ ਉਹਨੂੰ, ਸਾਰਾ ਦਿਨ ਉਹਨਾਂ ਨੂੰ ਇੱਦਾਂ ਰੀਲਾਂ ਤੇ ਨਚਾਉਂਦਾ ਰਹਿੰਦਾ ਹੈ। ਪਤਾ ਨਹੀਂ ਇਹ ਕੀ ਸਾਬਤ ਕਰਨਾ ਚਾਹੁੰਦਾ ਹੈ। ਫੇਰ ਕਹਿੰਦੇ ਆ ਕਿ ਲੋਕੀ ਸਾਨੂੰ ਮਾੜਾ ਬੋਲਦੇ ਆ। ਆਹ ਹਰਕਤਾਂ ਵੇਖੋ ਇਹ ਕੀ ਕਰਦੇ ਆ।
ਚੋਦੋ, ਸਾਰਾ ਯੂਥ ਖਰਾਬ ਕਰਤਾ ਤੁਸੀਂ।
ਹਾਲੀ ਮੈਨੂੰ ਲੱਗਦਾ ਇਹਦੇ ਕੱਪੜੇ ਛੋਟੇ ਆ, ਤੂੰ ਇਹਦੇ ਨਾ ਕੱਪੜੇ ਛੋਟੇ ਕਰਵਾ, ਸ਼ਾਇਦ ਤੁਹਾਡੇ view ਵੱਧ ਜਾਣ। ਇੱਦਾਂ ਨਹੀਂ view ਵਧਣੇ। ਪਤਾ ਨਹੀਂ ਤੁਹਾਨੂੰ ਸ਼ਰਮ ਵੀ ਨਹੀਂ ਆਉਂਦੀ ਜੇ ਤੁਹਾਡੇ ਰਿਸ਼ਤੇਦਾਰ ਭੈਣ ਭਰਾ ਇਹ ਵੀਡੀਓ ਦੇਖਦੇ ਆ, ਬੇਸ਼ਰਮ। ਦੱਸ, ਪਹਿਲਾਂ ਸੂਟਾਂ ਵਿੱਚ ਸੀ, ਹੁਣ ਆਹ ਕੱਪੜਾ ਕੱਪੜਿਆਂ ਦੇ ਵਿੱਚ ਆ ਗਈ ਆ। ਹੁਣ ਦੇਖੋ ਅੱਗੇ ਅੱਗੇ ਕੀ ਕਰਦੀ ਆ। ਇਹਨੇ ਇੰਨਾ ਜ਼ਿਆਦਾ ਗੰਦ ਪਾਇਆ ਨਾ ਇੰਸਟਾਗ੍ਰਾਮ ਤੇ, ਕੋਈ ਪੁੱਛੋ ਹੀ ਨਾ। ਹੁਣ ਆਹ ਪਤਾ ਨਹੀਂ ਕੀ ਇਹ ਮੱਖੀਆਂ ਉਡਾਈ ਜਾਂਦੀ ਆ ਵਿਹਲੀ ਕਿਸੇ ਥਾਂ ਦੀ। ਲਓ, ਆਹ ਵੀ ਵੀਡੀਓ ਬਣਾ ਕੇ ਪਾ ਦਿੱਤੀ ਆ। ਇਹਦੇ ਵਿੱਚ ਕੀ ਸੀ? ਸਭ ਨੂੰ ਪਤਾ ਲੱਗਣ ਦਿਆ ਤੂੰ ਕੀ ਦਿਖਾਉਣਾ ਚਾਹੁੰਦੀ ਆ। ਤੈਨੂੰ ਪਹਿਲਾਂ ਕਿਹਾ ਇੱਦਾਂ view ਨਹੀਂ ਆਉਣੇ, ਆਪਣੇ ਕੱਪੜੇ ਛੋਟੇ ਕਰ ਦੇ, ਸ਼ਾਇਦ ਤੁਹਾਨੂੰ view ਮਿਲ ਜਾਣ। ਚੌਵੀ ਘੰਟੇ ਖੇਤਾਂ ਦੇ ਵਿੱਚ ਤੁਰੇ ਫਿਰਦੇ ਰਹਿੰਦੇ ਆ। ਤੇ ਆਹ ਜਿਹੜਾ ਘਰ ਵਾਲਾ ਇਹ ਡੰਗਰ ਜਿਹਾ, ਪੱਗ ਬੰਨੀ ਸਰਦਾਰ ਹੋ ਗਏ, ਤੈਨੂੰ ਆਹ ਕੰਮ ਕਰਦਿਆਂ ਨੂੰ ਸ਼ਰਮ ਨਹੀਂ ਆਉਂਦੀ? ਕੀ ਦਿਖਾਉਣਾ ਚਾਹੁੰਦਾ ਏ ਤੂੰ? ਇੱਕ ਸਿਰਫ ਚੰਦ ਪੈਸਿਆਂ ਕਰਕੇ, view ਕਰਕੇ ਤੁਸੀਂ ਆਪਣੀ ਘਰ ਦੀ ਇੱਜ਼ਤ ਨੂੰ ਇੱਦਾਂ ਲੋਕਾਂ ਸਾਹਮਣੇ ਪੇਸ਼ ਕਰਦੇ ਹੋ। ਫਿਰ ਕਹਿੰਦੇ ਲੋ ਮੁੰਡੇ ਮਾੜੇ ਆ, ਮੁੰਡਿਆਂ ਦੀ ਨਿਗਾਹ ਮਾੜੀ ਆ। ਮੈਂ ਤੇ ਇੱਕ ਤਾਂ ਨਾ ਇਹਨੂੰ ਪਤਾ ਨਹੀਂ ਕਿਹਨੇ ਮਾਈਕ ਫੜਾ ਦਿੱਤਾ ਹੈ। ਤੁਹਾਨੂੰ ਕਿਹੜੇ ਬੰਨੇ ਲੱਗਦਾ ਹੈ ਕਿ ਗਾਲੂਗੀ? ਰੌਲਾ ਪਾਈ ਜਾਂਦੀ ਆ, ਬਿਨ ਗੱਲੋਂ ਖੱਪ ਪਾਉਣ ਡਈ ਆ।
ਵਗੈਰਾ ਜਿੰਨੇ ਵੀ ਸਾਰੇ ਗੇਮਸ ਆ, ਇਹ YouTube ਤੇ ਪੈਣੇ ਆ ਜੀ, ਪਰਸੋਂ ਨੂੰ ਪੈ ਜੂਗੇ ਇਹ। Jasmine mahal vlogs channel ਹੈ ਜੀ YouTube ਦੇ ਉੱਪਰ, ਮੇਰਾ ਖੁਦ ਦਾ ਚੈਨਲ ਹੈ, ਠੀਕ ਆ? ਉੱਥੇ ਜਾ ਕੇ ਜਰੂਰ ਸਾਰੇ ਨਾਲ ਸਬਸਕ੍ਰਾਈਬ ਕਰ ਦਿਓ, ਲਾਈਕ ਬਟਨ ਵੀ ਦੱਬ ਦਿਓ, ਜਿਹਨੂੰ ਵਧੀਆ ਨਹੀਂ ਲੱਗਿਆ ਡਿਸਲਾਈਕ ਵੀ ਕਰ ਦਿਓ, ਕਮੈਂਟ ਵੀ ਪਾ ਦਿਓ।
ਗਾ ਕੇ ਬੇਸੁਰਾ ਤੇ ਹੁਣ ਕਹਿੰਦੀ ਆ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੂੰ ਇੱਥੇ ਗਾਉਣ ਗਈ ਸੀ ਕਿ ਪ੍ਰਮੋਸ਼ਨ ਕਰਨ ਗਈ ਸੀ ਆਪਣੇ ਚੈਨਲ ਦੀ? ਕੋਈ ਹਾਲ ਨਹੀਂ ਤੇਰਾ ਜੈਸਮੀਨ, ਤੂੰ ਸ਼ੁਰੂ ਤੋਂ ਹੀ ਇੱਦਾਂ ਸੀ। ਬਾਅਦ ਵਿੱਚ ਸਾਨੂੰ ਹੁਣ ਫੀਲ ਹੁੰਦਾ ਹੈ ਕਿ ਤੇਰਾ ਤਾਂ ਸ਼ੁਰੂ ਤੋਂ ਇਹੀ ਹਾਲ ਸੀ।
ਮੋਤਬਾਰ ਬੰਦੇ ਤੋਂ ਚੀਜ਼ ਲੈਣੀ ਜਿਹਦੇ ਪਰ ਸਾਨੂੰ ਵਿਸ਼ਵਾਸ ਆ।
ਹਾਂ।
ਭਾਈ ਇੱਥੇ ਦਿਖਾ ਦੋ ਕੱਪੜੇ ਲਿਆ ਲੈ ਕੇ।
ਦੇਖਦੇ ਆ ਫਿਰ, ਹੁਣ ਲੈ ਕੇ ਆਉਨੇ ਪੰਦਰਾਂ ਵੀਹ ਸੂਟ ਹਨਾ।
ਉਹ ਤਾਂ ਕਿੱਥੇ ਬੈਠੀ ਆ ਕੇ ਦੇਖੀ ਹੋਵੇ ਕੱਲੀ ਹੋ।
ਚੱਲ ਜੇ।
ਦੇਖੋ ਕੀ ਕਰਨ ਡਈ ਆ, ਤੁਸੀਂ ਹੁਣ ਦੇਖ ਹੀ ਲਿਆ। ਇੱਦਾਂ ਦੇ ਬੱਚੇ ਵੀ ਨਹੀਂ ਕਰਦੇ ਜਿਵੇਂ ਇਹ ਕਰਦੀ ਆ। ਉਂਗਲਾਂ ਜਿਹੀਆਂ ਚੱਟ ਕੇ ਤੇ ਉਹੀ ਆਪਣੇ ਕੱਪੜਿਆਂ ਨੂੰ ਲਾਈ ਜਾਂਦੀ ਆ। ਅਕਲ ਦੇਖ ਲਓ।
क्या जानोगे रविंदर बाबू, ये सुहागन के सिर का ताज होता है एक चुटकी सिंदूर।
अच्छा। ਅੱਛਾ। ਤੇ।
ਤੇ ਕੁਛ ਵੀ ਨਹੀਂ ਹੁੰਦਾ ਸ਼ੌਪ ਤੋਂ, ਬਸ ਟਾਈਮ ਪਾਸ ਕਰਨ ਜਾਂਦੀ ਆ, ਨਾਲੇ ਅਗਲੇ ਦਾ ਦਿਮਾਗ ਚੱਟਦੀ ਆ। ਕੀ ਹਰਕਤਾਂ ਕਰਦੀ ਆ ਤੂੰ? ਤੇਰਾ ਘਰ ਵਾਲਾ ਵੀ ਉਹੋ ਜਿਹਾ ਸੁੱਡਲ ਜਿਹਾ ਵਾ, ਸਾਰਾ ਦਿਨ ਬਸ ਕੈਮਰਾ ਔਨ ਰੱਖ ਛੱਡਦਾ ਏ, ਦਿਖਾ ਦਿੰਦਾ ਕੀ ਕਰਦੀ ਏ ਕੀ ਨਹੀਂ ਕਰਦੀ। ਉਹ ਤੈਨੂੰ ਭੋਰਾ ਵੀ ਨਹੀਂ ਸਮਝਾਉਂਦਾ ਕਿ ਆਹ ਹਰਕਤਾਂ ਨਾ ਖਿਲਾਰਿਆ ਕਰ। ਥੋੜ੍ਹੀ ਜਿਹੀ ਸਿਆਣੀ ਬਿਆਣੀ ਆ ਨਾ ਤੇ ਸਿਆਣੇ ਬਿਆਣਿਆਂ ਵਾਂਗੂ ਰਿਹਾ ਕਰ, ਬਹੁਤਾ ਗਿਆਨ ਨਾ ਦਿਆ ਕਰ।
ਮੈਂ ਜੀ ਕਿਆ ਕੀਤਾ, ਤੀਸਰਾ ਚੂੜਾ, ਹਾਂ, ਤੀਸਰਾ ਚੂੜਾ ਪਾ ਲਿਆ, ਚੌਥਾ ਚੂੜਾ ਦੇ ਕੜੇ ਲੈਣੇ ਆ, ਤੇ ਇਸ ਕਰਕੇ ਆਂਟੀ ਦੇ ਕੋਲ ਆਏ ਆ। ਪੰਜ ਚੂੜੇ ਕਰ ਲਏ ਹੁੰਦੇ ਆ, ਕਹਿੰਦੇ ਪੰਜ ਬਾਈ। ਫਿਰ ਇੱਕ ਦਿਨ ਕੀ ਹੋਇਆ ਵਾ ਸਾਹਮਣੇ।
ਦੂਸਰੀ ਨੂੰ ਪੁੱਛਣ ਦਈ ਆ ਕਿ ਮੇਰਾ ਤੀਸਰਾ ਹੀ ਕਿ ਚੌਥਾ ਚੂੜਾ ਸੀ। ਜਦੋਂ ਤੈਨੂੰ ਖੁਦ ਨੂੰ ਨਹੀਂ ਪਤਾ ਤੇ ਫਿਰ ਨਾ ਬੋਲ। ਤੂੰ ਪਾਏ ਆ ਚੂੜੇ ਤੇ ਤੈਨੂੰ ਪਤਾ ਹੋਣਾ ਚਾਹੀਦਾ ਨਾ ਤੀਸਰਾ ਕਿ ਚੌਥਾ ਏ। ਤੇ ਉੱਪਰੋਂ ਬੋਲਣ ਵੇਖੋ ਤੇ ਕਿਵੇਂ ਦਈ ਆ, ਜਿਵੇਂ ਨਿਊਜ਼ ਦੇਣ ਦਈ ਹੁੰਦੀ ਆ।
ਦੀਦੀ, ਮਾੜਾ ਜਿਹਾ ਇੱਥੇ ਇਕੱਠੇ ਕਰ ਦੋ। ਨੂੰ ਗਿੱਜੂ ਆ, ਆ ਜਾ ਥੋੜੀ ਜਿਹੀ ਉੱਤਰ ਹੋ, ਬਹਿ ਜਾ ਹੁਣ, ਬਹਿ ਜਾ, ਬਹਿ ਜਾ।
ਆਂਟੀ ਕੋਲ ਸਮਾਨ ਦੀ ਵੈਸੇ ਕੋਈ ਕਮੀ ਨਹੀਂ ਹੈ ਜੀ।
ਇਹ ਸੋਹਣਾ ਲੱਗਿਆ, ਇਹ ਸੋਹਣਾ ਲੱਗਿਆ।
ਬਹੁਤ ਸੋਹਣਾ ਸਮਾਨ ਆ।
ਤੂੰ ਵੀ ਮੁਸ਼ਲਾ ਜਿਹਾ ਚੌਵੀ ਘੰਟੇ ਕੈਮਰਾ ਔਨ ਹੀ ਰੱਖ ਛੱਡਦਾ ਏ। ਦੁਕਾਨ ਦੇ ਵਿੱਚ ਗਿਆ ਏ, ਇੱਥੇ ਸਮਾਨ ਬੜਾ ਸੋਹਣਾ ਏ, ਫਲਾਨਾ ਏ, ਢਿਮਕਣਾ ਏ, ਤੇ ਸਮਾਨ ਸੋਹਣਾ ਕਰਕੇ ਅਗਲਾ ਰੱਖਦਾ ਹੁੰਦਾ। ਫਾਲਤੂ ਸਮਾਨ ਹੋਊਗਾ ਤੇ ਕੌਣ ਲੈਣ ਆਊਗਾ? ਅਗਲੇ ਨੇ ਸਮਾਨ ਰੱਖਿਆ ਏ, ਸੋਹਣਾ ਕਰਕੇ ਰੱਖਿਆ ਏ। ਚੌਵੀ ਘੰਟੇ ਤੇਰੀ ਜ਼ੁਬਾਨ ਹੀ ਨਹੀਂ ਮੂੰਹ 'ਚ ਪੈਂਦੀ, ਮੁੱਛਲ ਜਿਹਾ।
ਆ ਤਾਂ ਅਜੀਬ ਅਜੀਬ ਜਿਹੀ ਲੱਗੀ ਜਾਂਦਾ ਏਦਾਂ।
ਪਰ ਰੈਡ ਨਹੀਂ ਹੈ, ਰੈਡਿਸ਼ ਮੈਰੂਨ, ਵਾਈਨ ਦਾ ਟੋਨ ਅਪ ਆ ਰਿਹਾ ਹੈ।
ਏਦਾਂ ਦੇ ਲੋ, ਏਦਾਂ ਹਾਂ। ਹਾਂ।
ਡੰਗਰਾਂ ਵਾਂਗੂ ਆਪਣੇ ਹੱਥ ਭਰੀ ਜਾਂਦੀ ਆ। ਲੈਣਾ ਇਹਨੇ ਕੁਛ ਵੀ ਨਹੀਂ ਆ, ਇਹਨੂੰ ਕੁਛ ਨਹੀਂ ਪਸੰਦ ਆਉਂਦਾ, ਤੇ ਜੇ ਕੁਝ ਪਸੰਦ ਆ ਜੇ ਉਹਦਾ ਰੇਟ ਸੁਣ ਕੇ ਬਾਹਰ ਆ ਜਾਂਦੇ ਆ। ਆਂਟੀ, ਇਹਨਾਂ ਕੁਛ ਨਹੀਂ ਲੈਣਾ, ਠੀਕ ਆ ਨਾ? ਐਵੇਂ ਉਂਗਲਾਂ ਜਿਹੀਆਂ ਮਾਰੀ ਜਾਂਦੀ ਆ ਆਪਣੇ ਲਿਪਸ ਦੇ ਉੱਤੇ। ਇਹਨੇ ਕੁਛ ਨਹੀਂ ਲੈਣਾ। ਤੁਸੀਂ ਆਪਣਾ ਟਾਈਮ ਨਾ ਬਰਬਾਦ ਕਰੋ, ਚੁੱਪ ਕਰਕੇ ਇਹਨਾਂ ਨੂੰ ਆਪਣੀ ਸ਼ਾਪ ਚੋਂ ਬਾਹਰ ਕੱਢੋ।
ਤੇ ਇੱਧਰ ਸਾਡੇ ਪ੍ਰਾਹੁਣਾ ਸਾਹਿਬ ਤਾਂ ਰਹੇ ਗਏ। ਪ੍ਰਾਹੁਣਾ ਸਾਹਿਬ ਕਿੱਧਰ ਨੂੰ ਭੱਜੀ ਜਾਂਦੇ? ਸਤਿ ਸ਼੍ਰੀ ਅਕਾਲ ਜੀ। ਪ੍ਰਾਹੁਣਾ ਸਾਹਿਬ ਗਾਹਾਂ ਨੂੰ ਜਾਈ ਜਾਂਦੇ ਆ। ਹਾਂ ਦੀਦੀ।
ਸਾਹਿਬ ਤੇ ਮੈਨੂੰ ਲੱਗਦਾ ਆਪ ਅੱਕਿਆ ਪਿਆ ਤੁਹਾਡੇ ਤੋਂ, ਤੁਹਾਡੇ ਨਾਲ ਰਹਿ ਰਹਿ ਕੇ ਅੱਕ ਗਿਆ ਉਹ, ਠੀਕ ਆ ਨਾ? ਚੌਵੀ ਘੰਟੇ ਕੈਮਰਾ he on ਰੱਖ ਛੱਡਦਾ ਏ। ਉਹਨੇ ਵਿਚਾਰੇ ਨੇ ਨਹੀਂ ਆਉਣਾ ਹੋਊਗਾ ਤੇਰੇ ਵਲੌਗ ਦੇ ਵਿੱਚ, ਉਹ ਕਹਿੰਦਾ ਹੋਣਾ ਇਹਨਾਂ ਨੂੰ ਤਾਂ ਲਾਹਨਤਾਂ ਪੈਂਦੀਆਂ, ਸਾਨੂੰ ਨਾ ਪੈ ਜਾਣ ਕਿਤੇ। ਐਵੇਂ ਇਹਨਾਂ ਕੁੱਕੜਾਂ ਨੂੰ ਕੀਚ ਕਚੌਲਾ ਪਾਇਆ, ਕਿੰਨਾ ਰੌਲਾ ਪਾਉਂਦਾ ਹੈ। ਇੰਨੀ ਜ਼ਿਆਦਾ ਖੱਪ ਪਾਉਂਦੇ ਜੇ ਤੁਸੀਂ। ਖਾਣ ਪੀਣ ਆਏ ਜੇ ਤੁਸੀਂ ਹਨਾ, ਤੇ ਚੁੱਪ ਕਰਕੇ ਬੈਠ ਕੇ ਖਾ ਪੀ ਲਓ। ਕਿਵੇਂ ਰੌਲਾ ਪਾਇਆ ਇਹਨਾਂ ਨੇ, ਰਲ ਗਏ ਸਾਰੇ, ਇਕੱਠੇ ਹੋ ਕੇ ਬਹਿ ਗਏ ਆ। ਤੇ ਹੁਣ ਬਸ ਅਮਾਲਾ ਵਾਲੇ ਵੀ ਆ ਗਏ ਆ, ਇਹ ਵੀ ਮੂੰਹ ਚੁੱਕ ਕੇ ਤੀਜੇ ਕੁ ਦਿਨ ਆ ਜਾਂਦੇ ਜਾਂ ਇਹ ਉਹਨਾਂ ਕੋਲ ਤੀਜੇ ਕੁ ਦਿਨ ਚੱਲ ਜਾਂਦੇ, ਸਿਰਫ ਤੇ ਸਿਰਫ ਇੱਕ ਵਲੌਗ ਬਣਾਉਣ ਵਾਸਤੇ। ਤੇ ਰੌਲਾ ਵੇਖੋ ਕਿਵੇਂ ਪਾਇਆ, ਮੈਨੂੰ ਤਾਂ ਰੌਲਾ ਜਿਹਾ ਵੇਖ ਕੇ ਗੁੱਸਾ ਚੜ੍ਹੀ ਜਾਂਦਾ ਹੈ। ਤੁਸੀਂ ਚੁੱਪ ਕਰਕੇ ਬੈਠ ਕੇ ਸ਼ਾਂਤੀ ਨਾਲ ਖਾ ਪੀ ਲਓ ਕੁਛ।
ਲੱਸੀ ਉਹ ਲਿਆਉਂਦੇ ਯਾਰ, ਲੱਸੀ ਲਿਆ ਮਿੱਤਰ। ਹਾਂ, ਲੱਸੀ ਲਿਆ।
ਇਹਨੇ ਨਾ ਛੱਤੀ ਵਾਰੀ ਪੂਰੇ ਵਲੌਗ ਦੇ ਵਿੱਚ ਮੁੱਛਲ ਜਿਹੇ ਨੇ ਲੱਸੀ ਮੰਗੀ ਉਹਦੇ ਤੋਂ। ਤੇ ਮੈਨੂੰ ਇਹ ਨਹੀਂ ਸਮਝ ਲੱਗਦੀ, ਤੁਹਾਡੇ ਘਰੇ ਇੰਨੀਆਂ ਜ਼ਿਆਦੀਆਂ ਮੱਝਾਂ ਏ ਤੇ ਤੁਹਾਨੂੰ ਲੱਸੀ ਨਹੀਂ ਘਰੇ ਮਿਲਦੀ ਕਿ ਜਾਂ ਬਣਾਉਂਦੇ ਨਹੀਂ ਜੇ, ਕਿ ਸਾਰਾ ਦਿਨ ਵਲੌਗ ਦੇ ਵਿੱਚ ਧਿਆਨ ਰਹਿੰਦੇ ਹੋ? ਕਿਵੇਂ ਇਹਨੇ ਨਾ ਸਾਰੇ ਵਲੌਗ ਦੇ ਵਿੱਚ ਲੱਸੀ ਲੱਸੀ ਕਰੀ ਗਿਆ, ਉਹ ਤੇਰੀ ਲੱਸੀ ਹੋ ਗਈ।
ਮੇਰੀ ਤੇ ਰਵਿੰਦਰ ਦੀ ਹਰ ਵਾਰ ਇੱਕ ਇੱਕ ਵਾਰ ਇੱਕ ਦੋ ਵਾਰ ਲੜਾਈ ਹੋਈ, ਕਹਿੰਦੇ ਲੱਸੀ ਇਹ ਦਿੰਦੇ ਨਹੀਂ।
ਹਾਂ,
ਮੈਂ ਕਿਹਾ ਦਊਂਗੇ, ਮੰਗਾਓ ਤੁਸੀਂ।
ਨਾ ਨਾ, ਦਿੰਦੇ ਆ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਹਾਂਜੀ, ਆਰਡਰ।
ਮੈਨੂੰ ਪਤਾ ਕਿਆ ਹੋਣਾ। ਪਤਾ ਤਾਂ ਹੈਗਾ ਫਿਰ।
ਵੇਟਰ ਵਿਚਾਰਾ ਵੀ ਖਲੋਤਾ ਨਾ ਸੋਚੀ ਜਾਂਦਿਆ ਕਿ ਕਿਹੜੇ ਡੰਗਰ ਆ ਗਏ ਆ ਇੱਥੇ ਖਾਣਾ ਖਾਣ। ਉਹ ਚੁੱਪ ਕਰਕੇ ਤੇ ਬਹਿ ਜਾਓ ਦਸ ਮਿੰਟ, ਕੀ ਤੁਸੀਂ ਖੱਪ ਪਾਈ ਆ। ਵੇਟਰ ਵਿਚਾਰੇ ਦਾ ਜੀ ਕਰਨ ਡਿਆ ਕਿ ਇਹਨਾਂ ਦੇ ਸਿਰ 'ਚ ਥਾਲੀ ਥੁਲੀ ਮਾਰਾਂ, ਇੰਨਾ ਜ਼ਿਆਦਾ ਇਹਨਾਂ ਨੇ ਉੱਥੇ ਖੱਪ ਪਾਈ ਆ ਕਿ ਚੁੱਪ ਕਰਕੇ ਜੋ ਖਾਣਾ ਮੰਗਾ ਲਓ। ਕੀ ਅਗਲੇ ਦਾ ਦਿਮਾਗ ਚੱਟੀ ਜਾਂਦੇ ਜੇ। ਮੈਂ ਤਾਂ ਤੈਨੂੰ ਭਰਾਵਾ ਜੇ ਤੂੰ ਵਲੌਗ ਵਲੂਗ ਇਹਨਾਂ ਦੇ ਵੇਖਣਾ ਜਾਂ ਕੋਈ ਵੀ ਵੀਡੀਓ ਵੇਖਣਾ ਨਾ, ਥੋੜ੍ਹਾ ਦਿਮਾਗ ਨੂੰ ਹੱਥ ਮਾਰ। ਇਹਨਾਂ ਨੂੰ ਬੜੀਆਂ ਲਾਹਨਤਾਂ ਪੈਂਦੀਆਂ ਜੇ। ਇਹਨਾਂ ਨੂੰ ਨਾ ਦੁਕਾਨ ਦਕੂਨ ਦੇ ਵਿੱਚ ਤੇ ਜਾਂ ਆਪਣੇ ਰੈਸਟੋਰੈਂਟ ਢਾਬੇ ਢੂਬੇ ਵਿੱਚ ਵਾੜਿਆ ਕਰੋ, ਚੁੱਪ ਕਰਕੇ ਬਾਹਰ ਕੱਢ।
ਉਹੀ ਕੁਛ ਮੰਗਾ ਲਓ। ਮੰਮੀ ਕਹਿੰਦੇ ਪਤਾ ਤਾਂ ਹੈਗਾ ਕਿਆ ਪਵਾਉਣਾ, ਮੈਂ ਕਿਹਾ ਪਤਾ ਤਾਂ ਹੈਗਾ, ਉਹੀ ਕੁਛ ਮੰਗਾ ਲਓ, ਕੜਾਹੀ ਪਨੀਰ ਦਾਲ ਬਸ, ਹੋਰ ਕਿਆ, ਰੋਟੀਆਂ ਮੰਗਾ ਲਓ, ਠੀਕ ਨਹੀਂ? ਤੁਸੀਂ
ਮੰਗਾ ਲਓ ਜੋ ਮੰਗਾਉਣਾ। ਹਾਂਜੀ ਪ੍ਰਾਹੁਣਾ ਸਾਹਿਬ, ਕਿਆ ਮੰਗਾਈਏ? ਪ੍ਰਾਹੁਣਾ ਪਿੱਛੇ ਨੂੰ ਲੁਕੀ। ਪ੍ਰਾਹੁਣਾ ਮੈਂ ਮੈਂ ਆਪ ਰਾਣਾ ਪ੍ਰਾਹੁਣਾ ਠੰਡਾ ਜਿਹਾ ਅੱਜ।
ਪ੍ਰਾਹੁਣਾ ਸਾਹਿਬ ਤਾਂ ਕੁਛ ਹੋਰ ਮੰਗਦਾ ਏ, ਉਹ ਤਾਂ ਕਿਸੇ ਹੋਰ ਹੀ ਵਿਚਾਰਾਂ ਵਿੱਚ ਖੁੱਭਿਆ ਫਿਰਦਾ ਕਿ ਸ਼ਾਇਦ ਮੈਨੂੰ ਉਹ ਚੀਜ਼ ਮਿਲ ਜੂਗੀ, ਪਰ ਤੁਸੀਂ ਤਾਂ ਰੋਟੀ ਵਿੱਚ ਹੀ ਸਾਰ ਦਿੱਤਾ।
समझ रहे हो, समझ रहे हो आप, समझ।
ਕਿਵੇਂ ਧੋਂਦੀ ਜੈਸਮੀਨ ਹੱਥ
ਮਾਰ ਮਾਰ ਕੇ ਨਾ ਜਿਹਦੇ ਮਾਰਾ ਜ਼ਿਆਦਾ ਮਰ ਕੇ ਤੁਹਾਨੂੰ ਫਿਰ ਲੋਹੇ ਵਾਲਾ ਕੁਰਸੀ ਲਿਆ ਦਿੰਦੇ ਆ।
ਜੈਸਮੀਨ। ਵੈਸੇ ਅੱਜ ਮੈਂ ਸੋਹਣੀ ਲੱਗਦੀ ਆ,
ਹਾਂ, ਕੋਈ ਸ਼ੱਕ ਆ?
ਤਾਂ ਹੀ ਬਹੁਤ ਵਾਰ ਕਹਿਤਾ ਅੱਜ ਮੈਨੂੰ।
ਲੈ ਦੱਸ
ਹਾਂ, ਇੰਨੀ
ਹੁਣ।
तुम्हारा मुंह बिल्कुल नहीं पसंद आया आज तो।
ਲੱਗਦਾ ਤੈਨੂੰ ਨਾ ਕੋਈ ਸ਼ੁਰੂ ਤੋਂ ਬਿਮਾਰੀ ਆ ਜਿਹੜੀ ਨਾ ਖੁਦ ਹੀ ਤਾਰੀਫ ਕਰਨੀ। ਰੋਟੀ ਪਾਣੀ ਦੇ ਵਿੱਚ ਵੀ ਤੂੰ ਤੂੰ ਤਾਰੀਫ ਆਪਣੀ ਖੁਦ ਕਰਦੀ ਆ, ਕੰਮ ਭਾਵੇਂ ਸਬਜ਼ੀ ਜੋ ਵੀ ਜਠਾਣੀ ਬਣਾਉਂਦੀ ਆ ਜਾਂ ਪੁੱਛ ਪਾਛ ਕੇ ਬਣਾ ਲੈਂਦੀ ਹਨਾ। ਤੇ ਹੁਣ ਕਹਿੰਦੀ ਆ ਮੈਂ ਸੋਹਣੀ ਆ, ਆਪਣੀ ਤਾਰੀਫ ਖੁਦ ਹੀ ਕਰਦੀ ਆ। ਤੈਨੂੰ ਅਗਲਾ ਕੋਈ ਕਹਿੰਦਾ ਜੇ ਕੋਈ ਕਹਿੰਦਾ ਹੈ ਤੇ ਉਹਦਾ ਵੀ ਮਤਲਬ ਵਲੌਗ ਬਣਾ ਕੇ ਦੱਸਿਆ ਕਰੋ ਕਿ ਫਲਾਨਾ ਬੰਦਾ ਸਾਨੂੰ ਕਹਿੰਦਾ ਕਿ ਤੂੰ ਬਹੁਤ ਸੋਹਣੀ ਆ, ਠੀਕ ਆ ਨਾ। ਆਪਣੀ ਤਾਰੀਫ ਝੂਠੀ ਕਰਦੀ ਰਹਿੰਦੀ ਸਾਰਾ ਦਿਨ। ਉਹ ਮੁੱਛਲ ਜਿਹਾ ਵੀ ਕਹਿੰਦਾ ਕੋਈ ਸ਼ੱਕ ਆ? ਹਾਂ ਹੈਗਾ ਸ਼ੱਕ, ਸਾਰਿਆਂ ਨੂੰ ਸ਼ੱਕ ਆ, ਪਰ ਤੇਰਾ ਸਾਨੂੰ ਪਤਾ ਨਹੀਂ ਕਿਉਂ, ਕਿਉਂਕਿ ਉਹ ਪੈਸੇ ਕਮਾਉਂਦੀ।
ਦੀਦੀ ਵੱਧਦੀ ਨਹੀਂ ਰੋਟੀ ਉਵੇਂ, ਪਤਾ ਨਹੀਂ ਕਿਆ ਚੱਕਰ ਹੈ। ਇਹਦੇ ਹੱਥਾਂ ਨੂੰ ਚੱਕੀ ਜਾਂਦੀ ਆ, ਸੋਹਣੀ ਵੱਧ ਗਈ।
ਮੈਂ ਪਤਾ।
ਦੇਖੇ ਤਾਂ ਤੁਸੀਂ ਬਣਾਇਓ ਇੱਕ, ਉਹ ਸੋਹਣੀ ਵੱਧ ਗਈ। ਪਤਾ ਨਹੀਂ ਕਿਉਂ ਝਾੜਾ ਵੀ ਨਹੀਂ, ਆਟਾ ਆਟਾ ਵੀ ਠੀਕ ਹੈ, ਦੇਖਿਓ ਤਾਂ।
ਦੇਖ ਲਓ ਬੇਅਕਲ, ਉਸ ਤਰ੍ਹਾਂ ਕਹਿ ਦਿੰਦੀ ਆ ਮੈਂ ਸੋਹਣੀ ਆ, ਮੈਂ ਸਬਜ਼ੀ ਬੜੀ ਟੇਸਟੀ ਬਣਾਉਂਦੀ ਆ, ਤੇ ਹੁਣ ਇਹਨੂੰ ਮਕਾਈ ਦੀ ਰੋਟੀ ਨਹੀਂ ਬਣਾਉਣੀ ਆਈ। ਇਹਨੇ ਨਾ ਸਾਰੇ ਵਲੌਗ ਦੇ ਵਿੱਚ ਆਖਿਆ ਮੈਨੂੰ ਮਕਾਈ ਦਾ ਆਟਾ ਨਹੀਂ ਲਿਆ ਕੇ ਦਿੰਦੇ ਦੀਦੀ, ਆਪਣੀ ਮਤਲਬ ਨਨਾਣ ਨੂੰ ਆਖਿਆ, ਤੇ ਹੁਣ ਜੇ ਉਹਨੇ ਆਟਾ ਲਿਆ ਕੇ ਦਿੱਤਾ ਮਕਾਈ ਦਾ, ਤੇ ਹੁਣ ਇਹਨੂੰ ਰੋਟੀ ਨਹੀਂ ਬਣਾਉਣੀ ਆਉਂਦੀ। ਬਸ ਗੱਲਾਂ ਦਾ ਕੜਾਹ ਏ, ਗੱਲਾਂ ਤੋਂ ਜਿੰਨੀਆਂ ਮਰਜ਼ੀ ਸੁਣ ਲਓ, ਪੂਰੇ ਪਿੰਡ ਦੀਆਂ ਗੱਲਾਂ ਸੁਣ ਲਓ, ਉਹ ਵੀ ਤੁਹਾਨੂੰ ਸੁਣਾ ਦੂਗੀ, ਬਸ ਰੋਟੀ ਨਹੀਂ ਬਣਾਉਣੀ ਆਉਂਦੀ ਬੇਅਕਲ ਨੂੰ, ਬੇਕੂਫ। ਮੈਨੂੰ ਇਹਨਾਂ ਗੱਲਾਂ ਤੋਂ ਇਹ ਤੋਂ ਗੁੱਸਾ ਚੜ੍ਹਦਾ ਹੈ ਕਿ ਜਿਹੜੀਆਂ ਝੂਠੀਆਂ ਤਾਰੀਫਾਂ ਕਰਦੀ।
ਨਹੀਂ, ਅੱਜ ਰਾਤ ਤਾਂ ਤੁਹਾਨੂੰ ਬਣਾਏ ਨਿਆਣਿਆਂ ਖਾਤਰ ਮੰਮੀ ਨੇ ਲਿਆਈ।
ਉਹੀ ਹੈ, ਇਹ ਭੱਜ ਲਾ ਪਈਆਂ
ਇਹ ਭਾਜੜਾਂ ਦੀ ਨੀ ਗੱਲ ਦੀਦੀ, ਉਹਦੀ ਸੱਸ ਵੀ ਦੇਖ ਵੀ ਘਰ ਵੀ ਦੇਖਣਾ ਅੱਗੇ।
ਮੈਨੂੰ ਪਤਾ, ਮੈਨੂੰ ਪਤਾ ਹੈ ਮਾਸੀ ਕਰਕੇ ਨਾ ਤਾਂ ਲੱਗ ਜੀ।
ਤੁਸੀਂ ਲੈਣਾ ਪ੍ਰਸ਼ਾਦਾ ਬਸ? ਅੱਜ ਕੱਲ੍ਹ ਦਵਿੰਦਰ ਘੱਟ।
ਤੇਰੀ ਅਕਲ ਤੋਂ ਪਤਾ ਲੱਗਦਾ ਹੈ, ਤੇਰੀ ਜਠਾਣੀ ਆਪਣੀ ਨਨਾਣ ਨੂੰ ਕਹਿੰਦੀ ਹੈ ਕਿ ਦੀਦੀ ਤੁਸੀਂ ਰੁਕ ਜਾਓ, ਅੱਜ ਦਾ ਦਿਨ ਰੁਕ ਜਾਓ, ਹਨਾ, ਚਲੋ ਬੱਚਿਆਂ ਨੂੰ ਛੁੱਟੀਆਂ ਹੋਈਆਂ ਵਾ, ਕੋਈ ਗੱਲ ਡਰ ਵੀ ਨਹੀਂਗਾ ਕਿ ਆਪਣੇ ਪੇਕੇ ਘਰੇ ਉਹ ਆਈ, ਹਨਾ। ਤੇ ਅੱਗੋਂ ਇਹਦੀ ਮੱਤ ਵੇਖ ਲਓ, ਕੋਈ ਨਹੀਂ ਦੀਦੀ, ਉਹਨਾਂ ਨੇ ਆਪਣਾ ਘਰ ਵੀ ਦੇਖਣਾ ਏ, ਫਲਾਨਾ ਦੇਖਣਾ, ਢਿਮਕਣਾ ਦੇਖਣਾ। ਤੂੰ ਜਦੋਂ ਆਪਣੇ ਮਾਲਾ ਮੂਲਾ ਜਿੱਥੇ ਵੀ ਜਾਂਦੀ ਆ, ਉਦੋਂ ਉਦੋਂ ਤੈਨੂੰ ਨਹੀਂ ਸਹੁਰਿਆਂ ਦਾ ਚੇਤਾ ਆਉਂਦਾ, ਉਦੋਂ ਤੈਨੂੰ ਨਹੀਂ ਘਰ ਦਾ ਧਿਆ- ਧਿਆਨ ਆਉਂਦਾ। ਜੇ ਉਹ ਆਪਣੇ ਘਰੇ ਪੇਕੇ ਰਹਿਣ ਆਈ ਆ ਤੇ ਕਿਵੇਂ ਗਿਆਨ ਦੇਣ ਲੱਗ ਪਈ ਆ। ਇਹ ਬੇਅਕਲ ਆ, ਬੇਅਕਲ ਕੁੜੀ।
ਹਾਂ, ਲਾਹਾ ਕਾਹਦਾ? ਇੱਕ ਮੈਂ ਆਪਣੀ ਦਵਾਈ ਲਿਆਉਣੀ, ਇੱਕ ਮਨਕੀਰਤ ਨੂੰ ਦਿਖਾਉਣਾ, ਇੱਕ ਪੋਚਾ ਲਿਆਉਣਾ। ਕੰਮ ਸਾਰਾ ਪੈਸਿਆਂ ਦਾ ਏ, ਪੈਸੇ ਦਓ ਮੈਨੂੰ।
ਵਲੌਗ ਇਹਨਾਂ ਨੇ ਨਾ ਇਦਾਂ ਹੀ ਬਣਾ ਦਿੱਤਾ ਰੋਟੀ ਖਾਂਦੇ ਹੀ। ਦੂਸਰੀ ਗੱਲ, ਉਹਦੀ ਜਠਾਣੀ ਹਰ ਵਲੌਗ ਦੇ ਵਿੱਚ ਹੁਣ ਪੈਸੇ ਮੰਗਦੀ ਹੈ, ਹਨਾ। ਤੇ ਉਦਾਂ ਤਾਂ ਤੂੰ ਜੈਸਮੀਨ ਬੜਾ ਗਿਆਨ ਦਿੰਦੀ ਹਰੇਕ ਗੱਲ ਦਾ, ਹੁਣ ਕਿਉਂ ਨਹੀਂ ਉਹ ਜਦੋਂ ਤੇਰੇ ਘਰ ਵਾਲੇ ਤੋਂ ਪੈਸੇ ਮੰਗਣ ਦੀ ਆ ਕਿ ਮੈਂ ਦਵਾਈ ਲਿਆਉਣੀ ਆ, ਕੁਛ ਵੀ ਸਮਾਨ ਲਿਆਉਣਾ, ਸਾਰਾ ਕੰਮ ਪੈਸਿਆਂ ਦਾ, ਮੈਨੂੰ ਪੈਸੇ ਦਿਓ ਪੈਸੇ, ਹੁਣ ਕਿਉਂ ਨਹੀਂ ਬੋਲੀ ਆ, ਹੁਣ ਕਿਉਂ ਨਹੀਂ ਗਿਆਨ ਦਿੱਤਾ ਕਿ ਦਿਓ ਜੀ ਇਹਨੂੰ ਪ- ਪੈਸੇ? ਹੁਣ ਕਹਿੰਦੇ ਹੋ, ਹੁਣ ਪਤਾ ਲੱਗਦਾ ਤੇਰੀ ਸਿਆਣਪ ਦਾ ਕਿ ਤੂੰ ਕਿੰਨੀ ਕੁ ਸਿਆਣੀ, ਉਹ ਤੇ ਪਤਾ ਹੀ ਆ, ਅਕਲ ਤਾਂ ਤੈਨੂੰ ਹੈ ਨਹੀਂ ਗੀ। ਹੁਣ ਨਹੀਂ ਬੋਲੀ, ਹੁਣ ਤਾਂ ਜਠਾਣੀ ਵੀ ਪੈਸੇ ਮੰਗਦੀ ਇਹਨਾਂ ਤੋਂ।
ਲੈ ਹੁਣ ਆਹ ਦੇਖ ਲਓ, ਕੱਦਾ ਮੇਰੇ ਪੇਕਿਆਂ ਤੇ ਆਇਆ ਵਾ, ਮੈਂ ਉਹੀ ਘਸਾਇਆ ਪਿਆ, ਇਹ ਜੇ ਇੱਕ ਹੋਰ ਲੈ ਕੇ ਆਉਣਾ ਖੁੱਲੇ ਡੁੱਲੇ।
ਮੈਂ ਵੀ ਅੱਜ ਪੇਕੇ ਵਾਲਾ ਹੀ ਪਾਈ।
ਆਣ ਵਿਚਾਰੀ ਉਹ ਵੀ ਹੱਥ ਮੱਥੇ ਤੇ ਮਾਰ ਕੇ ਸੁਣਦਾ ਹੀ ਆ ਕਿ ਕੀ ਕਮਲ ਘੋਲਣ ਦੀਆਂ। ਵਲੌਗ ਤੁਹਾਡਾ ਬੰਦ ਹੈ, ਤੁਹਾਨੂੰ ਇੰਨੀ ਵੀ ਸ਼ਰਮ ਨਹੀਂ ਆਉਂਦੀ? ਹਰੇਕ ਵਲੌਗ ਦੇ ਵਿੱਚ ਇਹਦਾ ਇੱਕੋ ਹੀ ਹੁੰਦਾ ਇਸ ਪੰਗਾ, ਆਹ ਮੇਰਾ ਸੂਟ ਜਿਹੜਾ ਮਾਲਾ ਤੋਂ ਆਇਆ, ਆਹ ਮੇਰੇ ਪੇਕਿਆਂ ਤੋਂ ਆਇਆ, ਆਹ ਮੇਰੇ ਪੇਕਿਆਂ ਤੋਂ ਆਇਆ ਵਾ। ਉਹ ਵੀ ਤੇਰੀ ਨਨਾਣ ਵੀ ਉਹ ਵੀ ਪੇਕਿਆਂ 'ਚ ਹੀ ਆਈ ਆ, ਫਿਰ ਉਹਨੂੰ ਵੀ ਲੈ ਕੇ ਦੇ ਹਾਂ ਸੂਟ। ਉਹਨੂੰ ਤਾਂ ਤੂੰ ਕਹਿੰਦੀ ਆ ਕਿ ਨਹੀਂ ਜੀ, ਇਹਨਾਂ ਦਾ ਤਾਂ ਘਰ ਦਾ ਸਰਦਾ ਨਹੀਂ ਆ ਦੀਦੀ, ਇਹਨਾਂ ਨੂੰ ਜਾਣਾ ਪੈਣਾ, ਫਲਾਨਾ ਢਿਮਕਣਾ। ਤੇਰੀ ਜਠਾਣੀ ਸਗੋਂ ਰੋਕਣ ਦਈ ਆ। ਤੇ ਤੇਰੀ ਤਾਂ ਇੰਨੀ ਕੁ ਅਕਲ ਮੱਤ ਦੇਖ ਲਈ ਆ ਨਾ, ਗਿਆਨ ਤਾਂ ਵਾਧੂ ਲੋਕਾਂ ਨੇ ਦੇਖ ਲਿਆ ਸੀ ਤੇਰਾ, ਪਰ ਜਿਹੜੀ ਤੇਰੀ ਮੱਤ ਆ ਨਾ, ਮੱਤ ਲੋਕਾਂ ਨੇ ਅੱਜ ਦੇਖੀ ਆ ਕਿ ਆਪਣੀ ਨਨਾਣ ਨੂੰ ਕਿਵੇਂ ਬਹਾਨੇ ਨਾਲ ਕਹਿੰਦੀ ਆ ਕਿ ਨਹੀਂ ਦੀਦੀ ਜਾਓ, ਤੁਹਾਡਾ ਸਰਦਾ ਨਹੀਂ ਆ। ਚੀਜ਼ ਹੋਵੇ, ਇਹ ਮਾਲਾ ਤੋਂ ਆਈ ਆ, ਇਹ ਮਾਲਾ ਤੋਂ ਆਈ ਆ, ਤੂੰ ਵੀ ਤਾਂ ਮਾਲਾ ਤੋਂ ਆਈ ਆ, ਜਿਹੜੀ ਦਿਮਾਗ ਚੱਟਦੀ ਇਹਨਾਂ ਦਾ ਸਾਰਾ ਦਿਨ। ਪਤਾ ਨਹੀਂ ਕਿਵੇਂ ਤੇਰੇ ਨਾਲ ਰਹਿੰਦੇ ਆ। ਹਰੇਕ ਗੱਲ ਤੇ ਹਰੇਕ ਕੰਮ ਤੇ ਆਪਣੀ ਖੁਦ ਦੀ ਤਾਰੀਫ ਹੀ ਕਰਦੀ ਰਹਿੰਦੀ ਆ। ਤੇ ਮਕਾਈ ਦੀ ਰੋਟੀ ਤੈਨੂੰ ਬਣਾਉਣੀ ਨਹੀਂ ਆਈ, ਜ- ਜਠਾਣੀ ਨੂੰ ਕਹਿੰਦੀ ਦੀਦੀ ਤੁਸੀਂ ਤੇ ਸਵਾਦ ਬਣਾਉਂਦੇ ਹੋ। ਤੂੰ ਵੀ ਫਿਰ ਬਣਾਉਣੀ ਸਿੱਖ ਲਾ, ਗਿਆਨ ਦੀ ਦੇਵੀ।